ਐਫੀਡੇਵਿਟ ਮੁੱਖ ਮੰਤਰੀ ਸਾਹਿਬ ਨੂੰ ਭੇਜ ਦਿੱਤਾ ਜੀ ਡੀਜੀਪੀ ਨੂੰ ਜੀ।
ਹੂੰ ਹੂੰ
ਉਸ ਤੋਂ ਬਾਅਦ ਕੀ ਹੋਇਆ ਜੀ, ਇਹਨਾਂ ਨੇ ਮੈਨੂੰ ਫੋਰਸ ਕਰਨ ਲੱਗ ਗਿਆ ਐਫੀਡੇਵਿਟ।
ਐਫੀਡੇਵਿਟ 'ਚ ਤੁਸੀਂ ਕੀ ਲਿਖਿਆ?
ਐਫੀਡੇਵਿਟ 'ਚ ਮੈਂ ਇਹ ਲਿਖਿਆ ਜੀ, ਜਿਹੜਾ ਇਹ ਪੰਜ ਲੱਖ ਰੁਪਈਆ ਦਿੰਦੇ ਸਨ, ਵੀ ਪੰਜ ਲੱਖ ਰੁਪਈਆ ਲੈ ਕੇ ਕੰਪਲੇਂਟ ਬਲਵੀਰ ਸਿੰਘ ਤੋਂ ਵਾਪਸ ਕਰਵਾ। ਖਾਲੀ ਕਾਗਜ਼ਾਂ ਤੇ ਇਹਨੇ ਸਾਈਨ ਕਰਾਏ ਨੇ ਇਹਨਾਂ ਨੇ ਬਹੁਤ ਜੀ, ਮੇਰੇ ਤੋਂ ਐਫੀਡੇਵਿਟ ਵੀ ਦੋ ਲਏ ਨੇ ਇਹਨਾਂ ਨੇ ਰਾਜਪੁਰਿਓਂ।
ਨਹੀਂ, ਤੁਸੀਂ ਖਾਲੀ ਕਾਗਜ਼ਾਂ ਤੇ ਸਾਈਨ ਕਿਉਂ ਕੀਤੇ? ਤੁਸੀਂ
ਮੈਨੂੰ ਫੋਰਸ ਸਰ ਕੁੱਟਦੇ ਹਨ ਜੀ, ਕੁੱਟ ਕੇ ਸਾਈਨ ਕਰਾਏ ਨੇ।
ਜਿੱਥੇ ਤੁਹਾਨੂੰ ਥੱਪੜ ਮਾਰਿਆ ਗਿਆ, ਗਾਲਾਂ ਕੱਢੀਆਂ ਗਈਆਂ, Punjab Vigilance Bureau ਹੈੱਡਕੁਆਟਰ ਦੀ ਬਿਲਡਿੰਗ ਦੇ ਅੰਦਰ ਸਰੇਆਮ ਦਫ਼ਤਰ ਦੇ ਅੰਦਰ ਇੱਕ ਕਮਰੇ 'ਚ, ਜਿਹੜਾ ਡੀਐਸਪੀ ਦਾ ਬਿਲਕੁਲ ਨਾਲ ਵਾਲਾ ਕਮਰਾ ਸੀ, ਉਹ ਵੀ ਡੀਐਸਪੀ ਵੀ Vigilance ਦੇ ਮਹਿਕਮੇ ਦਾ ਸੀ, ਉਹਦੇ ਨਾਲ ਦੇ ਕਮਰੇ 'ਚ ਤੁਹਾਡੇ ਨਾਲ ਇਹ ਹਸ਼ਰ ਹੋਇਆ ਪਹਿਲੇ ਦਿਨ।
ਆਪਣੇ ਡੀਐਸਪੀ ਦੇ ਨਾਲ ਕਮਰਾ ਸੀ ਜੀ। ਹਾਂ ਹਾਂਜੀ, ਤੇ ਨਾਲ ਵਾਲਾ ਕਮਰਾ ਜੀ ਵੀ ਹੈ ਜੀ। ਹਾਂਜੀ ਹਾਂਜੀ ਹਾਂਜੀ, ਪਹਿਲੇ ਦਿਨ।
ਹੱਥ ਚੁੱਕਿਆ ਗਿਆ, ਥੱਪੜ ਤੁਹਾਨੂੰ ਮਾਰੇ ਗਏ।
ਹਾਂ, ਉਦੋਂ ਬਾਅਦ ਉਹ ਤਿੰਨ ਜਣੇ ਸੀ ਜੀ।
ਕਿੰਨੇ ਜਣੇ ਸੀ ਉਹ? ਤੁਸੀਂ ਉਹ ਤਿੰਨ ਜਣਿਆਂ ਨੂੰ ਪਛਾਣ ਸਕਦੇ ਹੋ
ਮੈਂ ਜੀਰੀ ਹਾਂਜੀ ਪਛਾਣ ਸਕਦਾ, ਨਹੀਂ ਤਾਂ ਤੇਰਾ ਰਿਮਾਂਡ ਲਾਂਗੇ।
ਸਟਾਂਪ ਪੇਪਰ ਤੇ?
ਹਾਂ, ਸਟਾਂਪ ਪੇਪਰ ਮੈਨੂੰ ਕਹਿੰਦੇ ਹਨ ਤੈਨੂੰ ਇੱਕ ਸੌ ਵੀਹ ਦੇ ਵਿੱਚ ਅੰਦਰ ਸੱਟਾਂਗੇ, ਪਰਚਾ ਕਰਾਵਾਂਗੇ ਤੇਰੇ ਤੇ, ਨਸ਼ੇ ਦਾ ਪਰਚਾ ਕਰਾ ਦਾਂਗੇ, ਆਹ ਕਰਾ ਦਾਂਗੇ ਜੀ। ਮੈਨੂੰ ਹਾਂਜੀ, ਤੇ ਰਾਜਪੂਤ ਨੇ ਉਹ ਸਿਰਕੀ ਬੰਦ ਸਰਟੀਫਿਕੇਟ ਬਣਾ ਕੇ ਕਿਸੇ ਨੇ ਮੀਟਰ ਲਵਾਏ ਨੇ, ਕਿਸੇ ਨੇ ਸਭ ਨੇ ਸਕੂਲ ਨੌਕਰੀਆਂ ਲਈਆਂ ਹੋਈਆਂ, ਸਭ ਜਾਲੀ ਨੇ।
ਇਹ ਵੀ ਕਿਹਾ ਤੁਹਾਨੂੰ? ਤੁਹਾਡੇ ਪਿੰਡ ਕਿੰਨੇ ਜਾਲੀ ਸਰਟੀਫਿਕੇਟ ਬਣੇ ਹੋਣੇ ਆ?
ਸਾਡੇ ਪਿੰਡ ਸੱਤਰ ਪਰਸੈਂਟ ਤਾਂ ਜਾਲੀ ਸਰਟੀਫਿਕੇਟ ਬਣੇ ਹੋਏ ਨੇ ਸਾਡੇ ਪਿੰਡ ਜੀ।
ਐਸਸੀ ਸਰਟੀਫਿਕੇਟ ਕਿੰਨੇ ਜਾਲੀ ਬਣੇ ਹੋਣੇ ਆ? ਓ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। Story Talk ਚੈਨਲ ਤੁਹਾਡਾ ਇੱਕ ਵਾਰ ਫੇਰ ਸਵਾਗਤ ਹੈ। ਅੱਜ ਅਸੀਂ ਗੱਲ ਕਰਾਂਗੇ ਇੱਕ ਛੋਟੀ ਜਿਹੀ ਕਹਾਣੀ ਦੀ। ਕਹਾਣੀ ਛੋਟੀ ਜ਼ਰੂਰ ਹੈ, ਪਰ ਉਹਦੇ ਮੁਆਇਨੇ ਬਹੁਤ ਗਹਿਰੇ ਨੇ ਔਰ ਉਹ ਇੱਕ ਇਹੋ ਜਿਹਾ ਸੰਕੇਤ ਹੈ ਕਿ ਸਟੇਟ 'ਚ ਪੁਲਿਸ ਕਿਸ ਤਰ੍ਹਾਂ ਕੰਮ ਕਰਦੀ ਹੈ, Punjab Vigilance Bureau ਆਮ ਲੋਕਾਂ ਨਾਲ ਕਿਸ ਤਰ੍ਹਾਂ ਤੱਕ ਕਿਸ ਤਰ੍ਹਾਂ ਗੱਲ ਕਰਦੀ ਹੈ ਤੇ ਆਮ ਲੋਕਾਂ ਨਾਲ ਕਿਵੇਂ ਧੱਕਾ ਕਰਦੀ ਹੈ। ਜਦ ਆਪਣੇ ਕਿਸੇ ਕੇਸ ਦਾ ਕੋਈ ਪੱਖ ਬਣਾਉਣਾ ਹੋਵੇ ਚਾਰਜ ਸ਼ੀਟ ਦੇ ਵਿੱਚ, ਜਦ ਉਹਨਾਂ ਨੂੰ ਕਿਸੇ ਗਵਾਹਾਂ ਦੀ ਲੋੜ ਪਵੇ ਤੇ ਉਹ ਆਮ ਲੋਕਾਂ ਨੂੰ ਕਿਵੇਂ ਬੁਲਾ ਕੇ, ਫੁਸਲਾ ਕੇ, ਆਪਣੇ ਹਿਸਾਬ ਨਾਲ ਕਿਸੇ ਵੀ ਕੇਸ 'ਚ ਲੈ ਕੇ ਕਿਵੇਂ ਗਵਾਹੀ ਉਹਨਾਂ ਦੀ ਲਿਖਾਉਂਦੇ ਨੇ ਤੇ ਜੇ ਕੋਈ ਮਨਾ ਕਰੇ ਤਾਂ ਉਹਨਾਂ ਨੂੰ ਕਿਵੇਂ ਤੰਗ ਕੀਤਾ ਜਾਂਦਾ ਹੈ, ਟੌਰਚਰ ਕੀਤਾ ਜਾਂਦਾ ਹੈ। ਤੇ ਇਸੇ ਤਰ੍ਹਾਂ ਦਾ ਇੱਕ ਕੇਸ ਸਾਡੇ ਸਾਹਮਣੇ ਆਇਆ ਹੈ। ਸਰਦਾਰ ਸਾਹਿਬ, ਤੁਸੀਂ ਆਪਣਾ ਨਾਮ ਦੱਸਿਓ।
ਮੇਰਾ ਨਾਮ ਹਰਪਾਲ ਸਿੰਘ, ਮੈਂ ਪਿੰਡ ਆਲਮਪੁਰ ਦਾ ਲੰਬੜਦਾਰ ਹਾਂ ਜੀ,
ਸਰਦਾਰ ਹਰਪਾਲ ਸਿੰਘ ਜੀ, ਪਿੰਡ ਆਲਮਪੁਰ, ਜ਼ਿਲ੍ਹਾ ਪਟਿਆਲਾ ਜੀ।
ਪਟਿਆਲਾ ਜੀ। ਹਾਂਜੀ,
ਤੇ ਸਰਦਾਰ ਹਰਪਾਲ ਸਿੰਘ ਜੀ, ਤੁਸੀਂ ਦੱਸੋ ਤੁਹਾਡੇ ਨਾਲ Punjab Vigilance Bureau ਦੇ ਦਫ਼ਤਰ 'ਚ ਕੀ ਕੀ ਧੱਕਾ ਹੋਇਆ, ਪੁਲਿਸ ਨੇ ਤੁਹਾਡੇ ਨਾਲ ਕੀ ਧੱਕਾ ਕੀਤਾ?
ਮੈਨੂੰ
ਤੁਸੀਂ ਉਸੇ ਕੇਸ ਦੀ ਗੱਲ ਕਰ ਰਹੇ ਹੋ, ਇੱਕ ਚੈਨਲ ਨੇ ਸਟੋਰੀ ਕੀਤੀ ਸੀ ਕਿ ਕਿਵੇਂ ਨਕਲੀ ਸ਼ਡਿਊਲ ਕਾਸਟ ਦੇ ਸਰਟੀਫਿਕੇਟ ਬਣਾਏ ਜਾਂਦੇ ਨੇ ਔਰ ਉਹਦੇ ਅਫਸਰ ਕਿਵੇਂ ਇਨਵੋਲਵ ਨੇ।
ਹਾਂਜੀ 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 ਉਸੇ ਦੀ ਕਰਦਾ ਜੀ।
ਅੱਛਾ ਜੀ, ਠੀਕ ਹੈ।
ਤੇ ਮੈਨੂੰ ਆਪਣੇ ਕੰਪਲੇਂਟ ਵਾਪਸ ਕਰਾਉਣ ਮੇਰੇ ਪਿੰਡੋਂ ਬਲਵੀਰ ਸਿੰਘ ਨੇ ਕੰਪਲੇਂਟ ਕਰੀ ਹੋਈ ਸੀ ਜੀ, ਰਣਜੀਤ ਸਿੰਘ ਹਰਾਂ ਦੇ, ਰਣਜੀਤ ਸਿੰਘ।
ਨਹੀਂ, ਰਣਜੀਤ ਸਿੰਘ ਕੌਣ ਹੈ, ਕੀ ਕੰਪਲੇਨ ਕੀਤੀ ਸੀ, ਉਸ ਤਰ੍ਹਾਂ ਸਮਝਾਓ ਸਾਰੀ ਗੱਲ।
ਇਹ ਇਹ Vigilance ਦੇ ਵਿੱਚ ਮਨਮੋਹਨ ਸ਼ਰਮਾ ਸਾਹਿਬ ਦਾ ਰੀਡਰ ਹੈ ਜੀ।
ਇੱਕ ਕੋਈ ਰੀਡਰ ਹੈ ਮਨਮੋਹਨ ਸ਼ਰਮਾ ਜੀ, ਕੋਈ ਅਫਸਰ ਨੇ ਏਆਈ ਜੀ?
ਹਾਂਜੀ ਹਾਂ, Vigilance ਦੇ ਵਿੱਚ ਉਹਨਾਂ ਦੇ ਰੀਡਰ ਨੇ ਜੀ।
ਅੱਛਾ ਜੀ,
ਇਹਨਾਂ ਨੇ ਮੈਨੂੰ ਆਪਣਾ ਕੀ ਆਪਣਾ ਇਹਨਾਂ ਦੇ ਮਾਸੀ ਦੇ ਲੜਕੇ ਨੇ ਮੇਰੇ ਪਿੰਡ ਜੀ, ਇਹ ਮੇਰੇ ਪਿੰਡ ਤੋਂ ਹੀ ਨੇ ਜੀ।
ਅੱਛਾ ਅੱਛਾ।
ਤੇ ਇਹਨਾਂ ਦੇ ਮਾਸੀ ਦੇ ਲੜਕੇ ਨੇ ਮੈਨੂੰ ਕਿਹਾ ਜੀ ਆਪਣਾ ਵੀ ਕੰਪਲੇਂਟ ਵਾਪਸ ਕਰਾਉਣ ਵਾਸਤੇ ਵੀ ਤੂੰ।
ਉਹ ਮਹਿਕਮੇ 'ਚ ਕੀ ਲੱਗਿਆ ਹੋਇਆ ਤੁਹਾਡੇ ਮਾਸੀ ਦਾ ਲੜਕਾ ਜੀ?
ਮੇਰੇ ਮਾਸੀ ਦਾ ਰਣਜੀਤ ਸਿੰਘ ਹੈ ਜੀ, ਆਪਣੇ ਸਰਪੰਚ ਦੀ ਮਾਸੀ ਦਾ ਲੜਕਾ ਜੀ, ਮੇਰੇ ਪਿੰਡੋਂ ਜੀ, ਮਹਿਕਮੇ ਦੇ ਵਿੱਚ ਏਐਸਆਈ ਹੈ, ਇੰਸਪੈਕਟਰ ਸਾਹਿਬ ਨੇ ਇੱਥੇ।
ਅੱਛਾ ਅੱਛਾ, ਮਹਿਕਮੇ 'ਚ, ਪੁਲਿਸ ਦੇ ਮਹਿਕਮੇ 'ਚ ਏਐਸਆਈ ਰਣਜੀਤ ਸਿੰਘ ਜਿਹੜੇ ਤੁਹਾਡੇ ਪਿੰਡ 'ਚ ਨੇ, ਉਹਨਾਂ ਨੇ ਤੁਹਾਨੂੰ ਕੀ ਕਿਹਾ?
ਹਾਂਜੀ ਹਾਂਜੀ, ਉਹਨਾਂ ਨੇ ਸਾਨੂੰ ਇਹ ਕਿਹਾ ਜੀ ਮੈਂ ਕੰਪਲੇਂਟ ਵਾਪਸ ਕਰਾਉਣ ਵਾਸਤੇ ਆਪਣੇ ਬਲਵੀਰ ਸਿੰਘ ਨੇ ਕੰਪਲੇਂਟ ਦਿੱਤੀ ਹੋਈ ਸੀ।
ਹਾਂ, ਹੁਣ ਕਹਾਣੀ ਸ਼ੁਰੂ ਹੁੰਦੀ ਹੈ। ਕੰਪਲੇਂਟ ਕੀ ਸੀ?
ਕੰਪਲੇਂਟ ਐ ਸੀ ਜੀ ਵੀ ਇਹ ਜਨਰਲ ਰਾਜਪੂਤ ਨੇ ਜੀ, ਇਹਨਾਂ ਨੇ ਐਸੀ ਸ਼ਡਿਊਲ ਕਾਸਟ ਦੇ ਸਰਟੀਫਿਕੇਟ ਬਣਾਏ ਹੋਏ ਸਨ ਤੇ ਉਹ ਵਾਪ ਉਹਦੇ ਕੰਪਲੇਂਟ ਦਿੱਤੀ ਹੋਈ ਸੀ ਤੇ ਉਹ ਵਾਪਸ ਕਰਾਉਣ ਵਾਸਤੇ ਇਹ ਕੁਲਵੰਤ ਸਿੰਘ ਨੂੰ ਫੋਨ ਕਰਕੇ, ਕੁਲਵੰਤ ਸਿੰਘ ਨੇ ਪਿੰਡ ਮੇਰੇ ਆਲਮਪੁਰ ਤੋਂ ਮੈਨੂੰ ਫੋਨ ਕੀਤਾ ਵੀ ਬਲਵੀਰ ਨੂੰ ਕਹਿ ਵੀ ਯਾਰ ਕੰਪਲੇਂਟ ਵਾਪਸ ਕਰਵਾ ਦੇ, ਮੇਰੇ ਵੀ ਮਾਸੀ ਦੇ ਮੁੰਡੇ ਨੇ।
ਹੂੰ ਕੀ ਜੀ? ਹੂੰ
ਤੇ ਇਹਨਾਂ ਨੇ ਮੈਨੂੰ ਆਪਣੇ ਰਣਜੀਤ ਸਿੰਘ ਨਾਲ ਜਦੋਂ ਮੈਨੂੰ ਮਿਲਾਇਆ, ਰਣਜੀਤ ਸਿੰਘ ਕਹਿੰਦਾ ਮੈਂ ਪੰਜ ਲੱਖ ਰੁਪਈਆ ਦੇ ਦਿੰਦਾ, ਮੇਰੀ ਕੰਪਲੇਂਟ ਵਾਪਸ ਕਰਵਾ ਦੇ।
ਹੂੰ ਹੂੰ
ਮੈਂ ਜਦੋਂ ਬਲਵੀਰ ਸਿੰਘ ਨੂੰ ਪੁੱਛਿਆ, ਬਲਵੀਰ ਸਿੰਘ ਕਹਿੰਦਾ ਵੀ ਮੈਂ ਨਹੀਂ ਇਹ ਕੁਛ ਕਰਨਾ ਹੈਗਾ, ਵੀ ਮੈਂ ਆਪਣੇ ਸਮਾਜ ਲਈ ਲੜ ਰਿਹਾ ਤੇ ਮੈਂ ਲੜਦਾ ਰਹਾਂਗਾ।
ਬਲਵੀਰ ਸਿੰਘ ਨੇ ਕਿਹਾ।
ਹਾਂਜੀ, ਤੇ ਉਹਨੇ ਮੇਰੀ ਕੋਈ ਗੱਲ ਨਹੀਂ ਸੁਣੀ, ਮੈਂ ਇਹੀ ਗੱਲ ਆ ਕੇ ਇਹਨਾਂ ਨੂੰ ਕਹਿ ਦਿੱਤੀ। ਉਸ ਤੋਂ ਬਾਅਦ ਇਹਨਾਂ ਨੇ ਜੀ ਕੀ ਕੀਤਾ, ਆਪਣੇ Vigilance ਵਾਲਿਆਂ ਨੇ ਬਹੁਤ ਪ੍ਰੈਸ਼ਰ ਪਾ ਪੂ ਕੇ ਇਹਨਾਂ ਤੇ ਪਰਚੇ ਕੱਟ ਦਿੱਤੇ, ਬਲਵੀਰ ਸਿੰਘ ਤੇ, ਮਾਲਵਿੰਦਰ ਸਿੱਧੂ ਸਾਹਿਬ ਦੇ ਤੇ ਤੱਗੜ ਸਾਹਿਬ ਦੇ, ਇਹਨਾਂ ਦੇ ਪਰਚੇ ਕੱਟ ਤੇ।
ਹੂੰ ਹੂੰ
ਪਰਚੇ ਕੱਟਣ ਪਹਿਲਾਂ ਇਹ ਮੈਨੂੰ ਉਹਨਾਂ ਨੇ ਉਹਨਾਂ ਨੇ ਜਦੋਂ ਵਾਪਸ ਨਾ ਕਰਤੀ ਇਹਨਾਂ ਨੇ ਪਰਚੇ, ਮੈਂ ਐਫੀਡੇਵਿਟ ਲਿਖ ਕੇ ਦੇ ਚੁੱਕਾ ਸੀ, ਮੈਂ ਇੰਟਰਵਿਊ ਵੀ ਦਿੱਤੀ ਵੀ ਇਹ ਪੰਜ ਲੱਖ ਰੁਪਈਏ ਦਿੰਦੇ ਆ, ਜੋ ਸੱਚ ਸੀ ਮੈਂ ਉਹ ਉਹੀ ਬੋਲ ਰਿਹਾ ਜੀ।
ਅੱਛਾ, ਇਹ ਤੁਸੀਂ ਦੱਸਤਾ ਪਬਲਿਕ, ਜਨਤਕ ਕਰਤੀ ਗੱਲ।
ਮੈਂ ਹਾਂ ਮੈਂ ਪਬਲਿਕ ਜਨਤੀ ਕਰਦੀ ਜੀ। ਮੈਂ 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 ਕਿਹਾ ਜੀ ਇਹ ਪੰਜ ਲੱਖ ਰੁਪਈਆ ਦਿੰਦੇ ਸਨ, ਫੋਰਸ ਕਰਦੇ ਸਨ, ਮੈਂ ਉਹ ਮੈਨੂੰ ਇਹਨਾਂ ਕਮਲ ਨੇ ਵਾਪਸ ਲੈ ਲਏ, ਉਹਨਾਂ ਨੇ ਨਹੀਂ ਲਈ ਵਾਪਸ ਜੀ ਨਾ।
ਕੀ ਕੀ ਗੱਲ ਕੀ ਜਨਤਕ ਕੀਤੀ ਤੁਸੀਂ? ਬਈ ਪੰਜ ਲੱਖ ਰੁਪਏ ਲੈ ਲਓ ਤੇ ਕੰਪਲੇਂਟ ਉਹਨੂੰ ਕਹੋ ਵਾਪਸ ਲੈ ਲਵੇ ਕੰਪਲੇਨੈਂਟ।
ਉਹੀ ਮੈਂ ਆਪਣਾ ਐਫੀਡੇਵਿਟ ਮੁੱਖ ਮੰਤਰੀ ਸਾਹਿਬ ਨੂੰ ਭੇਜ ਦਿੱਤਾ ਜੀ, ਡੀਜੀਪੀ ਨੂੰ ਜੀ।
ਹੂੰ ਹੂੰ
ਉਸ ਤੋਂ ਬਾਅਦ ਕੀ ਹੋਇਆ ਜੀ, ਇਹਨਾਂ ਨੇ ਮੈਨੂੰ ਫੋਰਸ ਕਰਨ ਲੱਗ ਗਏ। ਐਫੀਡੇਵਿਟ ਐਫੀਡੇਵਿਟ 'ਚ ਮੈਂ ਇਹ ਲਿਖਿਆ ਜੀ, ਜਿਹੜਾ ਇਹ ਪੰਜ ਲੱਖ ਰੁਪਈਆ ਦਿੰਦੇ ਸਨ ਵੀ ਪੰਜ ਲੱਖ ਰੁਪਈਆ ਲੈ ਕੇ ਕੰਪਲੇਂਟ ਬਲਵੀਰ ਸਿੰਘ ਤੋਂ ਵਾਪਸ ਕਰਵਾ ਦੇ,
ਐਫੀਡੇਵਿਟ 'ਚ ਤੁਸੀਂ ਕੀ ਲਿਖਿਆ? ਅੱਛਾ, ਇਹ ਕੰਪਲੇਂਟ ਫਿਰ ਤੁਸੀਂ ਐਫੀਡੇਵਿਟ ਦੇ ਤੋਂ
ਤੇ ਮੈਂ ਐਫੀਡੇਵਿਟ ਦਿੱਤੀ ਜੀ, ਜੋ ਸੱਚ ਸੀ ਵੀ ਨਹੀਂ ਇਹ ਇਹ ਮੁੱਖ ਮੰਤਰੀ ਸਾਹਿਬ ਨੂੰ, ਡੀਜੀਪੀ Punjab ਨੂੰ ਜੀ।
ਕਿੱਥੇ ਦਿੱਤੀ? ਇਹ ਐਫੀਡੇਵਿਟ ਕਿੱਥੇ ਦਿੱਤਾ ਤੁਸੀਂ? ਹਰਪਾਲ ਸਿੰਘ ਜੀ ਦੱਸੋ, ਤੁਸੀਂ ਇਸ ਕੇਸ 'ਚ ਨਹੀਂ ਪਏ, ਕੰਪਲੇਂਟ ਵਾਪਸ ਦੇਣ ਲਈ ਤੁਸੀਂ ਕਿਹਾ ਬਈ ਮੇਰਾ ਨਾ ਕੰਪਲੇਂਟ ਹੈ, ਨਾ ਮੈਂ ਇਹਦੇ 'ਚ ਇਨਵੋਲਵ ਹਾਂ, ਤੇ ਜੇ ਅਗਲਾ ਕੰਪਲੇਂਟ ਵਾਪਸ ਕਿਉਂ ਲਵੇ ਤੇ ਮੈਂ ਇਸ ਕੰਮ 'ਚ ਨਹੀਂ ਪੈਂਦਾ।
ਹਾਂਜੀ
ਹਾਂ, ਤੇ ਗੱਲ ਪੈਸੇ ਦੀ ਨਹੀਂ ਹੈਗੀ, ਭਾਵੇਂ ਪੰਜ ਲੱਖ ਰੁਪਏ ਹੋਵੇ, ਜਿੰਨਾ ਮਰਜ਼ੀ ਤੁਸੀਂ ਉਹਨੂੰ ਕਹੋ ਤੇ ਮੈਨੂੰ ਵਿੱਚ ਨਾ ਪਾਓ, ਇਹੀ ਗੱਲ ਹੋਈ ਹੈ।
ਹਾਂਜੀ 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 ਮੈਂ ਮੈਂ ਇਹੀ ਗੱਲ ਹੋਈ ਜੀ। ਮੈਨੂੰ ਇਸ ਤੋਂ ਬਾਅਦ ਇਹਨਾਂ ਨੇ ਮੈਨੂੰ ਫੋਰਸ ਕਰਨ ਲੱਗ ਗਿਆ, ਜਦੋਂ ਮੇਰਾ ਐਫੀਡੇਵਿਟ ਇਹਨਾਂ ਨੇ ਦੇਖ ਲਿਆ, ਇੰਟਰਵਿਊ ਦੇਖ ਲਿਆ ਜੀ।
ਅੱਛਾ, ਇਸ ਤੋਂ ਬਾਅਦ ਕੀ ਹੋਇਆ ਦੁਬਾਰਾ ਦੱਸੋ। ਐਫੀਡੇਵਿਟ ਤੁਸੀਂ ਕਿੱਥੇ ਦਿੱਤਾ?
ਐਫੀਡੇਵਿਟ ਮੈਂ ਮੁੱਖ ਮੰਤਰੀ ਸਾਹਿਬ ਨੂੰ ਦਿੱਤਾ, ਜੋ ਸੱਚ ਸੀ ਉਹੀ ਦੱਸਣਾ ਚਾਹੁੰਦਾ ਸੀ ਜੀ।
ਹਾਂ
ਜਦੋਂ ਇਹਨਾਂ ਦੇ ਪਰਚੇ ਹੋ ਗਏ, ਮੈਂ ਸੱਚ ਲਿਆ ਕੇ ਅੱਗੇ ਸਾਹਮਣੇ ਰੱਖਿਆ ਜੀ।
ਬਈ ਇਸ ਤਰ੍ਹਾਂ ਕਰਕੇ ਕਹਿ ਰਹੇ ਨੇ ਕਿ ਉਹਨੂੰ ਫੋਰਸ ਕਰ ਰਹੇ ਨੇ ਕੰਪਲੇਨੈਂਟ ਨੂੰ ਬਈ ਕੰਪਲੇਂਟ ਵਾਪਸ ਲਾ ਲੈ ਝੂਠੇ ਸਰਟੀਫਿਕੇਟ ਵਾਲੀ।
ਤੇ ਹਾਂ ਵੀ ਇਹ ਬਿਲਕੁਲ ਫੋਰਸ ਕਰ ਰਹਾ ਹਾਂ ਵਾਪਸ, ਇਹ ਬਿਲਕੁਲ ਇਹਨਾਂ ਦੇ ਗਲਤ ਪਰਚੇ ਹੋਏ ਸਨ ਜੀ।
ਹਾਂ ਹੂੰ ਹੂੰ
ਠੀਕ ਹੈ ਜੀ, ਮੈਂ ਪੂਰਾ ਇਹਨਾਂ ਨੇ ਮੈਨੂੰ ਬਾਅਦ ਚ ਫੋਰਸ ਕੀਤਾ ਜੀ, ਜਦੋਂ ਐਫੀਡੇਵਿਟ ਦੇਖ ਲਿਆ, ਮੇਰੀ ਇੰਟਰਵਿਊ ਦੇਖ ਲਈ, ਇਹਨਾਂ ਨੇ ਮੈਨੂੰ ਫੋਰਸ ਕਰਨ ਲੱਗ ਗਏ ਜੀ।
ਹੂੰ
ਮੈਨੂੰ ਇਹ ਲੈ ਕੇ ਜਾਣ ਲੱਗ ਗਏ ਇੱਥੋਂ ਉੱਥੇ, ਰਣਧੀਰ ਸਿੰਘ ਆਏ ਕਰੇ ਜੀ, ਲੈ ਜੇ ਕਰੇ Vigilance ਦੇ ਵਿੱਚ।
ਰਣਧੀਰ ਸਿੰਘ ਕੌਣ ਹੈ ਜੀ?
ਰਣਧੀਰ ਇਹਨਾਂ ਦਾ ਤਾਏ ਦਾ ਬੇਟਾ ਜੀ, ਰਣਜੀਤ ਸਿੰਘ ਦੇ ਏਐਸਆਈ ਦੇ, ਹਾਂ ਜਿਹੜਾ Vigilance 'ਚ ਰਣਜੀਤ ਸਿੰਘ ਲੱਗਾ ਜੀ, ਉਹਦਾ ਬੇਟਾ ਜੀ, ਉਹ ਵੀ ਏਐਸਆਈ ਹੈ ਜੀ।
ਏਐਸਆਈ ਰਣਜੀਤ ਸਿੰਘ ਦੇ ਤਾਏ ਦਾ ਬੇਟਾ ਤੁਹਾਡੇ ਪਿੰਡ 'ਚ ਹੈ
ਸਾਡੇ ਪਿੰਡ ਦੀ ਨਹੀਂ ਜੀ, ਇੱਥੇ ਬਾਹਰ ਰਹਿੰਦੇ ਨੇ ਜੀ ਹੁਣ।
ਜੀ।
ਤੇ ਇਹ ਮੈਨੂੰ ਲੈ ਕੇ ਜਾਣ ਲੱਗ ਗਏ ਜੀ ਉੱਥੇ Vigilance ਦੇ ਵਿੱਚ।
ਹੂੰ
ਮੈਨੂੰ ਮਾਵਾਂ ਭੈਣਾਂ ਦੀਆਂ ਗਾਲਾਂ, Mohali Mohali vigilance ਬਹੁਤ ਪਿੰਡੋਂ ਲੈ ਕੇ ਆਪ ਜਾਂਦੇ ਸੀ ਜੀ ਮੇਰੇ, ਵੀ ਉੱਥੇ ਵੀ ਤੈਨੂੰ ਬੁਲਾਇਆ, ਤੈਨੂੰ ਇੱਦਾਂ।
ਇੱਥੇ Mohali vigilance bureau office ਪਿੰਡੋਂ ਬੁਲਾ ਕੇ ਸਪੈਸ਼ਲੀ ਕੀ ਕਹਿ ਕੇ ਲੈ ਕੇ ਜਾਂਦੇ ਸੀ ਤੁਹਾਨੂੰ?
ਮੈਨੂੰ ਕੋਈ ਸੰਮਨ ਨਹੀਂ, ਕੁਛ ਨਹੀਂ ਦਿੰਦੇ ਸੀ। ਮੇਰੇ ਤੋਂ ਖਾਲੀ ਕਾਗਜ਼ਾਂ ਤੇ ਇਹਨੇ ਸਾਈਨ ਕਰਾਏ ਨੇ ਇਹਨਾਂ ਨੇ ਬਹੁਤ ਜੀ। ਮੇਰੇ ਤੋਂ ਐਫੀਡੇਵਿਟ ਵੀ ਦੋ ਲਏ ਨੇ ਇਹਨਾਂ ਨੇ ਰਾਜਪੁਰਿਓਂ।
ਨਹੀਂ, ਤੁਸੀਂ ਖਾਲੀ ਕਾਗਜ਼ਾਂ ਤੇ ਸਾਈਨ ਕਿਉਂ ਕੀਤੇ ਤੁਸੀਂ?
ਮੈਨੂੰ ਫੋਰਸ ਸਰ ਕੁੱਟਦੇ ਹਨ ਜੀ, ਕੁੱਟ ਕੇ ਸਾਈਨ ਕਰਾਏ ਨੇ ਜੀ। ਮੈਂ ਕਿੱਥੇ ਕਰਦਾ ਜੀ?
ਉਹ ਸਾਰੀ ਡਿਟੇਲ ਦੱਸੋ। ਤੁਸੀਂ ਜਦੋਂ ਪਹਿਲੇ ਦਿਨ ਗਏ, ਪਹਿਲੇ ਦਿਨ ਤੁਹਾਡੇ ਤੇ ਸਭ ਤੋਂ ਪਹਿਲਾਂ ਡਿਟੇਲ ਦੱਸੋ, ਸਭ ਤੋਂ ਪਹਿਲੇ ਦਿਨ ਕੀ ਪ੍ਰੈਸ਼ਰ ਪਾਇਆ?
ਹਾਂਜੀ, ਮੈਨੂੰ ਪਹਿਲੇ ਦਿਨ ਪਹਿਲੇ ਦਿਨ ਜਦੋਂ ਮੈਂ ਗਿਆ ਜੀ, ਪਹਿਲੇ ਦਿਨ ਇਹਨਾਂ ਨੇ ਮੈਨੂੰ ਪੁੱਛ ਗਿੱਛ ਕੀਤੀ ਵੀ ਬਲਵੀਰ ਸਿੰਘ ਕਿੱਥੇ ਵੇ, ਦੱਸ ਸਾਨੂੰ।
ਹੂੰ
ਮੈਂ ਕਿਹਾ ਜੀ ਮੈਨੂੰ ਪਤਾ ਹੀ ਨਹੀਂ ਬਲਵੀਰ ਸਿੰਘ ਕਿੱਥੇ।
ਕੰਪਲੇਨੈਂਟ, ਝੂਠੇ ਸਰਟੀਫਿਕੇਟ ਦੇ ਕੇਸ ਦਾ ਜਿਹੜਾ ਕੰਪਲੇਨੈਂਟ ਹੈ, ਉਹ ਤੁਹਾਨੂੰ ਪੁੱਛਦੇ ਨੇ।
ਹਾਂਜੀ ਹਾਂਜੀ, ਉਹਨਾਂ ਦੇ ਪਰਚਾ ਕੱਟਿਆ ਹੋਇਆ ਸੀ, ਉਹ ਫਰਾਰ ਸੀ।
ਹਾਂ, ਠੀਕ ਹੈ।
ਮੈਨੂੰ ਕਹਿਣ ਵੀ ਦੱਸੋ, ਮੈਂ ਕਿਹਾ ਮੈਨੂੰ ਪਤਾ ਨਹੀਂ। ਮੇਰੇ ਇਹਨਾਂ ਨੇ ਚਪੇੜਾਂ ਮਾਰੀਆਂ ਜੀ ਪਹਿਲੇ ਦਿਨ, ਠੀਕ ਹੈ ਜੀ। ਦੂਜੇ ਦਿਨ ਫਿਰ ਇਹ ਰਣਜੀਤ ਸਿੰਘ ਨੇ ਮਾਰੀਆਂ ਜੀ, ਇਹ ਹੋਰ ਸੀ ਅੰਦਰ, ਮੈਨੂੰ ਨਾਂ ਨਹੀਂ ਉਹਨਾਂ ਦੇ ਪਤਾ ਜੀ।
ਕਿੰਨੇ ਜਣਿਆਂ ਨੇ? ਅੱਛਾ, ਫਿਰ ਤੁਸੀਂ ਤੁਹਾਡਾ ਇੱਕਦਮ ਰਿਐਕਸ਼ਨ ਕੀ ਸੀ? ਤੁਸੀਂ ਕਿਵੇਂ
ਮੈਂ ਤਾਂ ਫੁੱਲ ਡਰ ਗਿਆ ਸੀ ਜੀ, ਸਿੱਧੀ ਗੱਲ ਹੈ ਜੀ। ਮੈਂ ਮੈਨੂੰ ਇਹਨਾਂ ਮਾਵਾਂ ਭੈਣਾਂ ਦੀਆਂ ਫੁੱਲ ਗਾਲਾਂ ਕੱਢੀਆਂ ਜੀ ਮੈਨੂੰ ਪਹਿਲੇ ਦਿਨ ਹੀ ਜੀ।
ਗਾਲਾਂ ਵੀ ਕੱਢੀਆਂ ਪਹਿਲੇ ਦਿਨ ਹੀ?
ਉਸ ਤੋਂ ਬਾਅਦ ਮੈਂ ਫੇਰ ਇਹਨਾਂ ਨੇ ਮੈਨੂੰ ਇਹਨਾਂ ਦਾ ਸਰਪੰਚ ਜਿਹੜਾ ਮਾਸੀ ਦਾ ਲੜਕਾ ਮੇਰੇ ਪਿੰਡ ਦੇ, ਆਪਣੇ ਡੀਐਸਪੀ ਦੇ ਨਾਲ ਕਮਰਾ ਸੀ ਜੀ।
ਉਹ ਕਿਹਦਾ ਕਮਰਾ ਸੀ ਜਿੱਥੇ ਤੁਹਾਨੂੰ ਥੱਪੜ ਮਾਰਿਆ ਗਿਆ, ਗਾਲਾਂ ਕੱਢੀਆਂ ਗਈਆਂ? Punjab Vigilance Bureau ਹੈੱਡਕੁਆਟਰ ਦੀ ਬਿਲਡਿੰਗ ਦੇ ਅੰਦਰ ਸਰੇਆਮ ਦਫ਼ਤਰ ਦੇ ਅੰਦਰ ਇੱਕ ਕਮਰੇ 'ਚ, ਜਿਹੜਾ ਡੀਐਸਪੀ ਦਾ ਬਿਲਕੁਲ ਨਾਲ ਵਾਲਾ ਕਮਰਾ ਸੀ, ਉਹ ਵੀ ਡੀਐਸਪੀ ਵੀ Vigilance ਦੇ ਮਹਿਕਮੇ ਦਾ ਸੀ, ਉਹਦੇ ਨਾਲ ਦੇ ਕਮਰੇ 'ਚ ਤੁਹਾਡੇ ਨਾਲ ਇਹ ਹਸ਼ਰ ਹੋਇਆ ਪਹਿਲੇ ਦਿਨ, ਜਦੋਂ ਤੁਸੀਂ ਨਹੀਂ ਮੰਨੇ ਬਈ ਮੈਂ ਕੰਪਲੇਨੈਂਟ ਨੂੰ ਜ਼ੋਰ ਲਾ ਕੇ ਕੰਪਲੇਂਟ ਵਾਪਸ ਦਵਾ ਦੂੰਗਾ।
ਹਾਂ ਹਾਂਜੀ, ਤੇ ਨਾਲ ਵਾਲਾ ਕਮਰਾ ਜੀ ਵੀ ਹੈ ਜੀ। ਹਾਂਜੀ ਹਾਂਜੀ ਹਾਂਜੀ, ਪਹਿਲੇ ਦਿਨ ਜੀ। ਨਹੀਂ ਨਹੀਂ, ਹਾਂਜੀ ਹਾਂਜੀ। ਮੈਂ ਉਸ ਤੋਂ ਬਾਅਦ ਇਹਨਾਂ ਨੇ ਮੈਨੂੰ
ਪੰਜ ਲੱਖ ਰੁਪਏ ਵਾਲੀ ਗੱਲ ਕਿਹਨੇ ਕੀਤੀ ਬਈ ਤੁਹਾਨੂੰ ਪੰਜ ਲੱਖ ਰੁਪਏ ਮਿਲ ਜਾਊਗਾ?
ਪੰਜ ਲੱਖ ਵਾਲੀ ਰਣਜੀਤ ਸਿੰਘ ਨੇ ਗੱਲ ਕੀਤੀ ਜੀ। ਇਹਨਾਂ ਨੇ ਸ਼ੁਰੂ ਤੋਂ ਨਾ ਜੀ, ਪਹਿਲਾਂ ਜਦੋਂ ਮੈਨੂੰ ਮਿਲੇ ਇਹ ਕਰਦੇ ਹੀ ਪੰਜ ਲੱਖ ਦੀ ਇਹ ਗੱਲ ਸਨ।
ਪਹਿਲਾਂ, ਕੁੱਟਣ ਤੋਂ ਪਹਿਲਾਂ?
ਇਹ ਉੱਥੇ ਹੁਣ ਮੈਨੂੰ ਪੰਜ ਲੱਖ ਮੁਕਰਾ ਰਹੇ ਸਨ ਵੀ ਕਹਿ ਅਸੀਂ ਪੰਜ ਲੱਖ ਨਹੀਂ ਦਿੰਦੇ ਸੀ।
ਅੱਛਾ
ਇਹ ਕਹਿੰਦੇ ਸੀ ਵੀ ਤੂੰ ਮੁੱਕਰ ਜਾ, ਵੀ ਅਸੀਂ ਪੰਜ ਲੱਖ ਰੁਪਏ ਨਹੀਂ, ਵੀ ਅਸੀਂ ਕੋਈ ਨਹੀਂ ਦਿੰਦੇ ਸੀ, ਵੀ ਤੂੰ ਝੂਠ ਮਾਰਿਆ, ਵੀ ਮੀਡੀਆ ਦੇ ਵਿੱਚ ਤੂੰ ਝੂਠ ਮਾਰਿਆ।
ਅੱਛਾ, ਠੀਕ ਹੈ। ਅੱਛਾ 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 ਅੱਛਾ
ਜੋ ਕਿ ਉਹ ਸੱਚ ਹੈ, ਪੰਜ ਲੱਖ ਰੁਪਏ ਦਿੰਦੇ ਸਨ, ਉਹ ਹੈ ਸੱਚ।
ਹੂੰ
ਜੋ ਐਫੀਡੇਵਿਟ ਮੈਂ ਦਿੱਤਾ ਉਹ ਸੱਚ ਹੈ ਜੀ।
ਠੀਕ ਹੈ, ਆਪਾਂ ਵਾਪਸ ਉਸ ਤੇ ਆਈਏ ਪਹਿਲੇ ਦਿਨ ਤੇ।
ਤੇ
ਪਹਿਲੇ ਦਿਨ ਹੀ ਤੁਹਾਡੇ ਨਾਲ ਇੰਨਾ ਗਾਲੀ ਗਲੋਚ ਹੋਇਆ ਔਰ ਤੁਹਾਡੇ ਤੇ ਹੱਥ ਚੁੱਕਿਆ ਗਿਆ, ਥੱਪੜ ਤੁਹਾਨੂੰ ਮਾਰੇ ਗਏ।
ਹਾਂ, ਉਦੋਂ ਬਾਅਦ ਉਹ ਤਿੰਨ ਜਣੇ ਸੀ ਜੀ।
ਕਿੰਨੇ ਜਣੇ ਸੀ ਉਹ? ਤੁਸੀਂ ਉਹ ਤਿੰਨ ਜਣਿਆਂ ਨੂੰ ਪਛਾਣ ਸਕਦੇ ਹੋ?
ਮੈਂ ਜੀਰੀ ਹਾਂਜੀ ਪਛਾਣ ਸਕਦਾ ਜੀ।
ਅੱਛਾ, ਉਸ ਤੋਂ ਬਾਅਦ ਜੀ ਕੀ ਹੋਇਆ?
ਉਸ ਤੋਂ ਬਾਅਦ ਜੀ ਮੈਂ ਇਹਨਾਂ ਨੇ ਤੇ ਲਗਾਤਾਰ ਹਫਤਾ ਇਹਨਾਂ ਦਾ ਸਰਪੰਚ ਜੀ ਮੇਰੇ ਇਹਨਾਂ ਦੀ ਮਾਸੀ ਦਾ ਲੜਕਾ ਰਣਜੀਤ ਸਿੰਘ ਦੀ ਦਾ ਦੋ ਇਹ ਮਾਸੀ ਦਾ ਲੜਕਾ ਮੇਰੇ ਪਿੰਡ ਤੋਂ ਸਾਬਕਾ ਸਰਪੰਚ ਬੱਬੀ ਕੁਲਵੰਤ ਸਿੰਘ, ਉਹ ਗਰੰਟੀ ਪਾ ਕੇ ਮੈਨੂੰ ਲੈ ਕੇ ਆਉਂਦੇ, ਮੇਰੇ ਤੋਂ ਖਾਲੀ ਕਾਗਜ਼ਾਂ ਨੂੰ ਉਹਦੇ ਸਾਹਮਣੇ ਸਾਈਨ ਕਰਾਉਂਦੇ ਹਨ।
ਏਐਸਆਈ ਰਣਜੀਤ ਸਿੰਘ ਦੀ। ਹਾਂ, ਹੂੰ ਅੱਛਾ ਜੀ।
ਉਹਦੇ ਸਾਹਮਣੇ ਮੈਨੂੰ ਮੈਨੂੰ ਹਫਤਾ ਪੂਰਾ ਖੜਿਆ ਜੀ ਉਹਦੇ ਸਾਹਮਣੇ ਮੈਨੂੰ।
ਦੂਸਰੇ ਦਿਨ ਫੇਰ ਚਲੇ ਗਏ ਤੁਸੀਂ? ਜਦੋਂ ਤੁਸੀਂ ਜਦੋਂ ਪਹਿਲੇ ਦਿਨ ਤੁਹਾਡੇ ਨਾਲ ਇੰਨਾ ਕੁਝ ਹੋਇਆ Punjab Vigilance ਦੇ ਦਫ਼ਤਰ 'ਚ, ਫਿਰ ਤੁਸੀਂ ਦੂਸਰੀ ਵਾਰ ਕਿਉਂ ਗਏ?
ਮੈਨੂੰ ਲੈ ਕੇ ਜਾਂਦੇ ਸੀ ਜੀ ਧੱਕੇ ਨਾਲ। ਮੈਨੂੰ ਤਾਂ ਇਹਨਾਂ ਨੇ ਇੰਨਾ ਕੁ ਹਰਾਸਮੈਂਟ, ਸੁਸਾਈਡ ਕਰਨ ਤੱਕ ਮਜਬੂਰ ਕੀਤਾ ਪਿਆ ਸੀ ਨਾ ਜੀ, ਪੁੱਛੋ ਨਾ ਜੀ। ਮੈਨੂੰ ਤਾਂ ਫਿਰ ਹਵਾਲਾਤ ਦੇ ਵਿੱਚ ਵੀ ਦਿੱਤਾ, ਮੇਰਾ ਪਰਨਾ ਪੱਗ ਪੁੱਗ ਲਾ ਕੇ, ਮੇਰਾ ਸਾਰਾ ਕੁਝ ਲਾ ਕੇ ਇਹਨਾਂ ਨੇ ਮੈਨੂੰ ਹਵਾਲਾਤ 'ਚ ਦੇ ਦਿੱਤਾ। ਰਾਤ ਨੂੰ ਨੌ ਦਸ ਵਜੇ ਕੱਢਦੇ ਹਨ ਜੀ।
ਕੋਈ ਕਾਗਜ਼ ਨਹੀਂ ਬਣਾਇਆ ਤੁਹਾਡੇ ਤੇ, ਕੋਈ ਕੁਝ ਨਹੀਂ?
ਮੇਰਾ ਕੋਈ ਮੇਰੇ ਤੋਂ ਉਲਟਾ ਇਹਨਾਂ ਨੇ ਰਾਜਪੁਰੇ ਜਾ ਕੇ ਰਣਜੀਤ ਸਿੰਘ ਨੇ, ਰਣਧੀਰ ਸਿੰਘ ਨੇ ਮੇਰੇ ਤੋਂ ਐਫੀਡੇਵਿਟ ਵੀ ਲਿਖਾਏ ਨੇ, ਦੋ ਐਫੀਡੇਵਿਟ ਲਏ ਨੇ ਮੇਰੇ ਤੋਂ, ਨੋਟਰੀ ਟੈਸਟ ਕਰਾਏ।
ਕੀ ਐਫੀਡੇਵਿਟ?
ਇਹ ਮੈਨੂੰ ਪੜ੍ਹਨੀ ਨਹੀਂ ਦਿੰਦੇ ਸਨ ਜੀ, ਸਾਈਨ ਕਰ ਨਹੀਂ ਤਾਂ ਤੇਰਾ ਰਿਮਾਂਡ ਲਾਂਗੇ।
ਸਟਾਂਪ ਪੇਪਰ ਤੇ
ਹਾਂ, ਸਟਾਂਪ ਪੇਪਰ ਮੈਨੂੰ ਕਹਿੰਦੇ ਹਨ ਤੈਨੂੰ ਇੱਕ ਸੌ ਵੀਹ ਦੇ ਵਿੱਚ ਅੰਦਰ ਸੱਟਾਂਗੇ, ਪਰਚਾ ਕਰਾਵਾਂਗੇ ਤੇਰੇ ਤੇ, ਨਸ਼ੇ ਦਾ ਪਰਚਾ ਕਰਾ ਦਾਂਗੇ, ਆਹ ਕਰਾ ਦਾਂਗੇ ਜੀ। ਮੈਨੂੰ ਹਾਂਜੀ, ਨਸ਼ੇ ਦਾ ਪਰਚਾ ਕਰਾ ਦਾਂਗੇ ਤੈਨੂੰ ਤੇ ਇੱਕ ਮਿੰਟ 'ਚ ਸੁੱਟਣ ਲਾਵਾਂਗੇ ਜੇ ਸੱਟਣ ਤੇ ਆਏ ਤੇ।
ਇਹ ਵੀ ਕਿਹਾ ਤੁਹਾਨੂੰ ਨਸ਼ੇ ਦਾ ਪਰਚਾ ਕਰਾ ਦਾਂਗੇ? ਹੂੰ ਹੂੰ
ਵੀ ਮੇਰੀ ਮੈਂ ਤੈਨੂੰ ਪਤਾ ਨਹੀਂ ਕਹਿੰਦਾ ਰੀਡਰ ਕਿਹਦਾ ਮੈਂ ਤੈਨੂੰ।
ਠੀਕ ਹੈ।
ਹਾਂਜੀ।
ਤੇ ਉਸ ਤੋਂ ਬਾਅਦ ਅੱਗੇ ਕੀ ਹੋਇਆ?
ਉਸ ਤੋਂ ਬਾਅਦ ਫਿਰ ਇਹ ਕਰਦੇ ਰਹੇ ਜੀ। ਉਸ ਤੋਂ ਬਾਅਦ ਫਿਰ ਜਦੋਂ ਬਲਵੀਰ ਹਰੀ ਫੜੇ ਗਏ ਜੀ, ਫਿਰ ਇਹਨਾਂ ਨੇ ਮੈਨੂੰ ਆਪਣਾ
ਅੱਛਾ, ਫਿਰ ਪੁ- ਪੁਲਿਸ ਨੇ ਕਿਸੇ ਤਰੀਕੇ ਨਾਲ ਜੋ ਵੀ ਕੇਸ, ਉਹ ਇੱਕ ਵੱਖਰਾ ਕੇਸ ਹੈ ਜਿਹੜਾ, ਉਹਦੇ 'ਚ ਜਿਹੜਾ ਕੰਪਲੇਨੈਂਟ ਸੀ ਝੂਠੇ ਸਰਟੀਫਿਕੇਟ ਦਾ, ਉਹਦੀ ਅਰੈਸਟ ਹੋ ਗਈ।
ਉਹਦੀ ਅਰੈਸਟ ਹੋਈ ਜੀ। ਉਹਦੀ
ਉਸ ਤੋਂ ਬਾਅਦ ਤੁਹਾਡੀ ਆਪਣੀ ਕਹਾਣੀ ਕਿੱਥੇ ਖੜੀ ਹੈ?
ਉਹਦੀ ਅਰੈਸਟ ਹੋਣ ਤੋਂ ਬਾਅਦ ਉਹ ਉਹ ਫ੍ਰੀ ਫੰਡ ਦੀ ਜੇਲ੍ਹ ਕੱਟ ਕੇ ਆਏ ਨੇ ਜੀ। ਉਹਨਾਂ ਦੀ ਅਰੈਸਟ ਹੋਈ, ਉਹਨਾਂ ਨਾਲ ਕੁੱਟਮਾਰ ਹੋਈ।
ਹਾਂ, ਠੀਕ ਹੈ। ਉਹਨਾਂ ਦੀ ਜ਼ਮਾਨਤ ਹੋਈ ਹੋਈ ਹੈ?
ਹਾਂਜੀ, ਉਹਨਾਂ ਦੀ ਜ਼ਮਾਨਤ ਹੋਈ ਹੋਈ, ਪਿੰਡ ਆਏ ਹੋਏ ਨੇ ਜੀ ਉਹ।
ਹਾਂ, ਉਹਨਾਂ ਤੇ ਐਕਸਟੋਰਸ਼ਨ ਦਾ ਪਰਚਾ ਅੱਡ ਦਰਜ ਕੀਤਾ ਪੁਲਿਸ ਦਾ।
ਤੇ ਇਹਨਾਂ ਨੇ ਮੈਨੂੰ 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 ਪਤਾ ਵੀ ਨਹੀਂ ਹੈਗਾ ਜੀ, ਮੈਨੂੰ ਗਵਾਹ ਬਣਾਇਆ ਜੀ ਉਹਨਾਂ ਦਾ, ਮੈਨੂੰ ਪਤਾ ਵੀ ਨਹੀਂ ਜੀ।
ਅੱਛਾ, ਤੁਹਾਨੂੰ ਨਹੀਂ ਪਤਾ ਉਹਨਾਂ ਦੀ ਜ਼ਮਾਨਤ ਹੋਈ ਹੈ, ਕੀ ਕੇਸ ਹੈ, ਕਿਸ ਤਰ੍ਹਾਂ ਹੈਗਾ?
ਹਾਂਜੀ ਹਾਂਜੀ, ਮੈਨੂੰ ਪਤਾ ਨਹੀਂ, ਮੈਨੂੰ ਉਹਨਾਂ ਦਾ ਗਵਾਹ ਵੀ ਬਣਾਇਆ ਹੋਇਆ ਇਹਨਾਂ ਨੇ।
ਉਹ ਕ- ਗਵਾਹੀ ਅ, ਬਤੌਰ ਸਰਕਾਰੀ ਗਵਾਹ ਤੁਹਾਡੇ ਆ ਕੀ ਬਿਆਨ ਉਹਨਾਂ ਨੇ ਜ਼ਬਰਦਸਤੀ ਲਿਖਾਇਆ?
ਮੈਨੂੰ ਪਤਾ ਹੀ ਨਹੀਂ ਸਰ ਉਹਦੇ ਵਿੱਚ, ਮੈਨੂੰ ਮੇਰਾ ਬਿਆਨ ਕਦੀ ਪੜ੍ਹਾਇਆ ਹੀ ਨਹੀਂ, ਜਦੋਂ ਮੈਨੂੰ ਪਤਾ ਹੀ ਨਹੀਂ ਹੈਗਾ। ਜਦੋਂ ਹੁਣ ਤੁਸੀਂ ਮੇਰੇ ਉੱਤੇ ਡੰਡੇ ਸੋਟੇ ਮਾਰੋਗੇ, ਸਾਈਨ ਤਾਂ ਬੰਦਾ ਕਰੇਗਾ ਹੀ ਜੀ ਜਿੱਥੇ ਮਰਜ਼ੀ। ਇਹ ਤਾਂ ਗੂੰਗੇ ਬੋਲਣ ਲਾ ਦਿੰਦੇ ਨੇ ਜੀ।
ਮੈਂ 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 ਹਰਪਾਲ ਸਿੰਘ ਜੀ, ਮਾਫ ਕਰਨਾ, ਇਹ ਗੱਲ ਦੁਬਾਰਾ ਪੁੱਛ ਰਿਹਾ, ਜਦ ਤੁਹਾਡੇ ਨਾਲ ਪਹਿਲੇ ਦੋ ਦਿਨ ਇੰਨੀ ਕੁੱਟਮਾਰ ਹੋਈ, ਗਾਲੀ ਗਲੋਚ ਹੋਇਆ, ਤੁਸੀਂ ਤੀਸਰੇ ਦਿਨ ਫੇਰ ਚਲੇ ਗਏ, ਤੁਸੀਂ ਰੌਲਾ ਨਹੀਂ ਪਾਇਆ?
ਇਹ ਮੈਂ ਰੌਲਾ ਪਾਇਆ ਜੀ, ਇਹਨਾਂ ਦੀ ਮਾਸੀ ਦਾ ਲੜਕਾ ਜਿਹੜਾ ਵਿੱਚ ਸੀ ਕੁਲਵੰਤ ਸਿੰਘ ਸਰਪੰਚ ਬੱਬੀ, ਉਹ ਮੈਨੂੰ ਇੰਨਾ ਫੋਰਸ ਕਰਦਾ ਸੀ, ਤੈਨੂੰ ਕੁਛ ਨਹੀਂ ਹੋਣ ਦਿੰਦਾ, ਤੂੰ ਚੱਲ ਮੇਰੇ ਨਾਲ, ਮੇਰੀ ਜ਼ਿੰਮੇਵਾਰੀ ਜੇ ਉਹ।
ਹੂੰ ਹੂੰ
ਉਹਨਾਂ ਨੇ ਮੈਨੂੰ ਇੰਨਾ ਫੋਰਸ ਕਰ ਕਰਕੇ ਮੈਨੂੰ ਹਰਾਸ਼ਮੈਂਟ ਕੀਤਾ ਹੋਇਆ ਸੀ ਨਾ, ਮੈਂ ਜਾਣੀ ਕਿ ਮੇਰਾ ਇਹਨਾਂ ਨੇ Vigilance ਹੈ ਮਾਇੰਡ ਹੀ ਵੈਸ਼ ਕੀਤਾ ਪਿਆ, ਮੈਨੂੰ ਕੋਈ ਸਮਝ ਹੀ ਨਹੀਂ ਆ ਰਹੀ ਕਰਾਂ ਕੀ ਨਾ ਕਰਾਂ, ਕੋਈ ਸਮਝ ਨਹੀਂ ਆ ਰਹੀ ਸੀ ਮੈਨੂੰ।
ਹੂੰ ਹੂੰ ਤੇ ਜਿਹੜਾ ਏਐਸਆਈ ਰਣਜੀਤ ਸਿੰਘ ਹੈ, ਉਹਦਾ ਜਿਹੜਾ ਝੂਠੇ ਸਰਟੀਫਿਕੇਟ ਦਾ ਜੋ ਮੁਕੱਦਮਾ ਚੱਲ ਰਿਹਾ ਹੈ, ਉਸ ਕੇਸ ਨਾਲ ਕੀ ਤਾਲੁਕਾਤ ਹੈ?
ਹਾਂਜੀ ਹਾਂਜੀ ਹਾਂਜੀ।
ਇਹਦੇ ਬਾਰੇ ਤੁਹਾਨੂੰ ਕੋਈ ਇਲਮ ਹੈ?
ਉਹਦੇ ਵਿੱਚ ਮੈਂ ਕੁਰਸੀਨਾਮਾ ਬਣਾਇਆ ਹੋਇਆ ਜੀ ਇਹਨਾਂ ਦਾ, ਇਹਨਾਂ ਦਾ ਕੁਰਸੀ ਮੈਂ ਪਿੰਡ ਦਾ ਬਤੌਰ
ਰਣਜੀਤ ਸਿੰਘ ਨੇ ਤੁਹਾਨੂੰ ਐਜ਼ ਅ ਸਰਕਾਰੀ ਗਵਾਹ ਧੱਕੇ ਨਾਲ ਬਣਾਇਆ?
ਧੱਕੇ ਨਾਲ ਬਣਾਇਆ ਜੀ, ਮੈਨੂੰ ਪਤਾ ਵੀ ਨਹੀਂ ਕਾਹਦੇ 'ਚ ਬਣਾਇਆ ਹੋਇਆ ਜੀ।
ਹੂੰ
ਤੇ ਮੈਂ ਇਹਨਾਂ ਦਾ ਆਪਣਾ ਕੀ ਨਾਂ ਲਈਦਾ, ਇਹਨਾਂ ਦਾ ਕੁਰਸੀਨਾਮਾ ਬਣਾਇਆ ਹੋਇਆ ਜੀ। ਕੁਰਸੀਨਾਮਾ ਤਸਦੀਕ ਕਰਨ ਦੇ ਵਿੱਚ ਵੀ ਮੈਨੂੰ ਇਹਨਾਂ ਨੇ ਬਹੁਤ ਗਾਲੀ ਗਲੋਚ ਤੇ ਕੁੱਟਿਆ ਇਹਨਾਂ ਨੇ ਵੀ ਤੂੰ ਕਿਉਂ ਕੁਰਸੀਨਾਮਾ ਇਹਨਾਂ ਦਾ ਬਣਾਇਆ, ਕਿਉਂਕਿ ਉਹ ਮੇਰੀ ਡਿਊਟੀ ਸੀ ਜੀ, ਜੋ ਵੀ ਬਣਦਾ ਉਹ ਤਾਂ ਮੈਂ ਕਰ ਸਕਦਾ ਜੀ।
ਹੂੰ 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 ਅੱਛਾ, ਫੇਰ ਅੱਗੇ ਦੱਸੋ, ਜਦ ਤੁਹਾਨੂੰ ਧੱਕੇ ਨਾਲ ਸਾਈਨ ਕਰਾ ਲਏ, ਕਿੰਨੇ ਕੁ ਦਿਨ ਇਹਨਾਂ ਨੇ ਇਦਾਂ ਬੁਲਾਉਂਦੇ ਰਹੇ?
ਹਾਂਜੀ। ਮੈਂ ਮੈਨੂੰ
ਲੋਕ ਜਿਹੜਾ ਲੌਕਅਪ 'ਚ ਰੱਖਿਆ ਇਹਨਾਂ ਨੇ ਤੁਹਾਨੂੰ, ਸਾਰਾ ਦਿਨ ਰੱਖਿਆ ਜਾਂ ਦਿਨ ਰਾਤ ਰੱਖਿਆ?
ਪੂਰਾ ਇੱਕ ਦਿਨ ਰੱਖਿਆ ਜੀ, ਸ਼ਾਮ ਰਾਤ ਨੂੰ ਅੱਠ ਨੌ ਵਜੇ ਛੱਡਿਆ ਜੀ।
ਕਿੰਨੇ ਵਜੇ ਛੱਡਿਆ? ਜੇ ਨੌ ਵਜੇ ਛੱਡ ਕੇ ਤੁਹਾਨੂੰ ਘਰ ਕੌਣ ਛੱਡਣ ਗਿਆ?
ਘਰ ਉਹਦਾ ਮਾਸੀ ਦਾ ਲੜਕਾ ਹੀ ਲੈਣ ਆਉਂਦਾ ਸੀ ਬਾਅਦ ਚ ਮੈਨੂੰ ਜੀ।
ਅੱਛਾ, ਤੁਸੀਂ ਇਹ ਗੱਲ ਪਿੰਡ 'ਚ ਪੰਚਾਇਤ ਵੀ ਨਹੀਂ ਚੱਕੀ, ਕੀ ਗੱਲ?
ਪੰਚਾਇਤ ਸਾਰੀ ਉਹ ਇਹਨਾਂ ਦੀ ਸੀ ਜੀ, ਗੱਲ ਕਿਹੜੀ ਕੋਈ ਸੁਣਦਾ ਸੀ, ਸਾਰੇ ਜਾਲੀ ਨੇ ਜਿੰਨੇ ਮੇਰੇ ਪਿੰਡ ਦੇ ਰਾਜਪੂਤ ਨੇ, ਉਹ ਸਿਰਖੀ ਬੰਦ ਸਰਟੀਫਿਕੇਟ ਬਣਾ ਕੇ ਕਿਸੇ ਨੇ ਮੀਟਰ ਲਵਾਏ ਨੇ, ਕਿਸੇ ਨੇ ਸਭ ਨੇ ਸਕੂਲ ਨੌਕਰੀਆਂ ਲਈਆਂ ਹੋਈਆਂ, ਸਭ ਜਾਲੀ ਨੇ ਜੀ।
ਓ ਤੇ ਜਿਹੜਾ ਕੰਪਲੇਨੈਂਟ ਹੈ ਉਹ ਵੀ ਤੁਹਾਡੇ ਪਿੰਡ ਦਾ ਹੈ ਇਸ ਕੇਸ 'ਚ?
ਉਹ ਵੀ ਸਾ ਉਹ ਵੀ ਸਾਡੇ ਪਿੰਡ ਦਾ ਜੀ, ਉਹਦਾ ਬਲਵੀਰ ਸਿੰਘ ਜੀ।
ਕੀ ਨਾਂ ਅ, ਭੁੱਲ ਜਾਂਦਾ ਉਹਨਾਂ ਦਾ। ਤੇ ਜਿਹੜਾ ਬਲਬੀਰ ਸਿੰਘ ਕੰਪਲੇਨੈਂਟ ਹੈ ਇਸ ਕੇਸ ਝੂਠੇ ਸਰਟੀਫਿਕੇਟ ਦੇ ਕੇਸ, ਉਹ ਵੀ ਤੁਹਾਡੇ ਪਿੰਡ ਦਾ। ਤੇ ਤੁਹਾਡੇ ਪਿੰਡ ਕਿੰਨੇ ਜਾਲੀ ਸਰਟੀਫਿਕੇਟ ਬਣੇ ਹੋਣੇ ਆ?
ਹਾਂਜੀ ਹਾਂਜੀ। ਸਾਡੇ ਪਿੰਡ ਸੱਤਰ ਪਰਸੈਂਟ ਤਾਂ ਜਾਲੀ ਸਰਟੀਫਿਕੇਟ ਬਣੇ ਹੋਏ ਨੇ ਸਾਡੇ ਪਿੰਡ ਜੀ।
ਐਸਸੀ ਸਰਟੀਫਿਕੇਟ ਕਿੰਨੇ ਜਾਲੀ ਬਣੇ ਹੋਣੇ ਆ? ਉਸ ਤੋਂ ਬਾਅਦ ਉਹ ਕੋਈ ਮੈਡੀਕਲ ਕਰਾਇਆ, ਕੋਈ ਐਫ ਆਈ ਆਰ ਲੌਜ ਵਗੈਰਾ ਕਰਵਾਈ ਇਸ ਨੂੰ ਲੈ ਕੇ?
ਨਹੀਂ ਜੀ, ਮੈਂ ਮੈਡੀ ਮੈਂ ਹੁਣ ਕੰਪਲੇਂਟ ਪਾਈ ਸੀ ਜੀ ਆਪਣੀ ਹੁਣ, ਤੇ ਕੰਪਲੇਂਟ ਮੈਂ ਮੁੱਖ ਮੰਤਰੀ ਸਾਹਿਬ ਨੂੰ ਪਾਈ ਸੀ ਜੀ, ਮੇਲ ਵੀ ਕਰੀ ਸੀ ਤੇ ਡੀਜੀਪੀ Punjab ਨੂੰ ਵੀ ਪਾਈ ਸੀ।
ਕੰਪਲੇਂਟ ਕਿਹਨੂੰ ਪਾਈ, ਕਿਹੜੇ ਲੈਵਲ ਤੇ? ਹਾਂ ਜੀ,
ਹੁਣ ਮੈਨੂੰ ਮੋਹਾਲੀ ਤੋਂ ਫੋਨ ਆ ਰਹੇ ਸਨ ਐਸਪੀ ਦੇ ਵੀ ਸੱਦਣ ਵਾਸਤੇ ਜੀ, ਵੀ ਆਪਣੇ ਬਿਆਨ ਮੋਹਾਲੀ ਤੋਂ।
ਹਾਂ, ਮੋਹਾਲੀ ਤੋਂ, ਮੋਹਾਲੀ ਐਸਐਸਪੀ ਆਫਿਸ ਤੋਂ।
ਹਾਂਜੀ, ਰੀਡਰ ਸਾਹਿਬ ਦਾ ਫੋਨ ਆਇਆ ਸੀ, ਬਿਆਨ ਦੇ ਜੋ ਵੀ ਮੇਰੀ ਮੋਹਾਲੀ ਕਿਸੇ ਵੀ ਬਾਹਰਲੇ ਜ਼ਿਲ੍ਹੇ 'ਚੋਂ ਕਰਾਈ ਜਾਏ, ਕਿਸੇ ਆਈਪੀ ਅਫਸਰ ਸਾਹਿਬ ਤੋਂ ਕਰਾਈ ਜਾਏ, ਕਿਉਂਕਿ ਸਰ ਮੈਨੂੰ ਡਰ ਹੈ ਜੀ ਰਣਜੀਤ ਸਿੰਘ ਦੇ ਮੋਹਾਲੀ 'ਚ ਆਪਣਾ ਹੁਣ ਵੀ ਤੈਨਾਤ ਹੈ ਜੀ Vigilance ਦੇ ਵਿੱਚ ਜੀ, ਉਹ ਕੁਛ ਵੀ ਕਰਾ ਸਕਦਾ, ਮੇਰੇ ਤੇ ਪਰਚਾ ਵੀ ਕਰਾ ਸਕਦਾ, ਕਿਸੇ ਦੇ ਵਿੱਚ ਵੀ ਕੁਛ ਕੁਛ ਵੀ ਨਸ਼ਾ
ਹੂੰ ਹੂੰ ਤੁਹਾਨੂੰ ਕੀ ਡਰ ਹੈ? ਤੁਸੀਂ ਹਾਂ, ਨਹੀਂ, ਰਣਜੀਤ ਸਿੰਘ ਤਾਂ Vigilance ਦੇ ਦਫ਼ਤਰ 'ਚ ਹੈ, ਮਹਿਕਮੇ 'ਚ ਹੈ, ਤੇ ਤੁਹਾਨੂੰ ਸੱਦ ਰਹੇ ਨੇ ਐਸਐਸਪੀ ਆਫਿਸ ਤੋਂ ਇਨਕੁਆਇਰੀ ਲਈ।
ਉਹਦੀ ਉਹ, ਕਿਉਂਕਿ ਜੀ ਉਹਦੇ ਉਹਦੀ ਉਹਦਾ ਤਾਲੁਕ ਬਹੁਤ ਹੀ ਇੱਥੇ, ਕਿਉਂਕਿ ਜਦੋਂ ਮੈਂ ਰੇ ਸਿੱਟ ਬੈਠੀ, ਸਰਕਾਰ ਨੇ ਸਿੱਟ ਬਿਠਾਈ ਸੀ, ਜਦੋਂ ਮੈਂ ਆਪਣੇ ਜਿਹੜੇ ਬਿਆਨ ਦੇਣਾ ਚਾਹੁੰਦਾ ਸੀ ਅੱਠ ਦੇ ਵਿੱਚ ਜੀ, ਉਹ ਮੇਰੇ ਬਿਆਨ ਤਾਂ ਲਿਖ ਲਏ ਜਦੋਂ ਸਿੱਟ ਨੇ ਬੈਠੇ ਨੇ, ਕਿਉਂਕਿ ਰਣਜੀਤ ਸਿੰਘ ਮੇਰੇ ਤੋਂ ਪਹਿਲਾਂ ਸਿੱਟ ਦੇ ਕੋਲ ਬੈਠਾ ਹੋਇਆ ਸੀ ਜੀ।
ਹਾਂ, ਹੂੰ ਹੂੰ
ਸਿੱਟ ਨੇ ਉਠਾਇਆ, ਬਾਹਰ ਕੱਢਿਆ, ਮੈਂ ਆਪਣੇ ਬਿਆਨ ਲਿਖਾਏ ਜੋ ਵੀ ਪੰਜ ਲੱਖ ਦਿੰਦੇ ਹਨ, ਜੋ ਵੀ ਲਿਖਾਇਆ ਮੈਟਰ, ਉਹ ਬਿਆਨ ਦੇਖੇ।
ਅੱਛਾ, ਹੂੰ ਹੂੰ
ਉਸ ਤੋਂ ਬਾਅਦ ਰਣਜੀਤ ਸਿੰਘ ਨੇ ਫਿਰ ਮੈਨੂੰ ਜਦੋਂ ਸਿੱਟ ਚਲੀ ਜਾਂਦੀ ਬਾਅਦ ਚ ਫਿਰ ਗਾਲਾਂ ਕੱਢੀਆਂ, ਗਾਲਾਂ ਕੱਢ ਕੇ ਉਹਦੇ ਵਿੱਚ ਮੇਰੇ ਸਾਈਨ ਕਰਾਏ ਨੇ, ਖੁਦ ਆਪ ਥੱਲੇ ਬਹਿ ਕੇ ਅੱਠ ਫੇਸ ਦੇ ਥੱਲੇ ਬਹਿ ਕੇ ਆਪ ਕੰਪਿਊਟਰ ਤੇ ਕਰਕੇ ਆਪ ਟਾਈਪ ਕਰਕੇ ਸਾਰਾ ਕੁਝ ਕੀਤਾ ਜੀ।
ਹੂੰ ਹੂੰ
ਜਿਹੜੇ ਮੈਂ ਬਿਆਨ ਦੇਣਾ ਚਾਹੁੰਦਾ ਸੀ ਉਹ ਤਾਂ ਬਿਆਨ ਮੇਰੇ ਹੈ ਹੀ ਨਹੀਂ ਜੀ, ਉਹ ਬਿਆਨ ਤੇ ਖੁਦ ਆਪਣੇ ਆਪ ਲਿਖਦਾ ਹੀ ਸਾਰੇ ਜੀ।
ਹੂੰ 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 ਨਹੀਂ, ਇਹ ਤਾਂ ਹੋ ਗਿਆ। ਹੁਣ ਤੁਸੀਂ ਮੁੱਖ ਮੰਤਰੀ ਦੇ ਆਫਿਸ ਤੋਂ ਜਿਹੜੀ ਇਨਕੁਆਇਰੀ ਮਾਰਕ ਹੋਈ ਹੈ, ਉਹ ਤੁਸੀਂ, ਮੈਂ ਦੁਬਾਰਾ ਦੁਬਾਰਾ ਇਸ ਕਰਕੇ ਇਸ ਚੀਜ਼ ਦਾ ਜ਼ਿਕਰ ਕਰ ਰਿਹਾ, ਤੁਸੀਂ ਮੋਹਾਲੀ ਐਸਐਸਪੀ ਆਫਿਸ ਦੇ ਇਲਾਵਾ ਕਿਸੇ ਹੋਰ ਬਾਹਰੋਂ ਬਾਹਰੋਂ ਜ਼ਿਲ੍ਹੇ ਤੋਂ ਇਨਕੁਆਇਰੀ ਹੋਵੇ, ਤਾਂ ਕਿ ਤੁਹਾਡੇ ਤੇ ਇਹ ਜੋ ਜਿਹੜਾ ਮੋਹਾਲੀ ਦੇ ਅਫਸਰਾਂ ਦਾ ਜਿਹੜਾ ਤਾਨਾ ਬਾਨਾ ਹੈ, ਇਹਨਾਂ ਇਸ ਦਾ ਇਹ ਨੈਟਵਰਕ ਜਿਹੜਾ ਹੈ, ਇਸ ਤੇ ਤੁਹਾਡਾ ਦਬਾਅ, ਤੁਹਾਡੇ ਤੇ ਦਬਾਅ ਪੈ ਸਕਦਾ ਤੁਹਾਡਾ ਇਹ ਹੈ ਨਾ।
ਬਾਹਰੋਂ ਜ਼ਿਲ੍ਹੇ ਤੋਂ ਕਰਾਉਣਾ ਚਾਹੁੰਦਾ ਜੀ। ਹਾਂ, ਆਈਪੀ ਅਫਸਰ ਤੋਂ। ਹਾਂਜੀ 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 ਦ ਦਬਾਅ ਪੈ ਸਕਦਾ ਜੀ, ਬਹੁਤ ਜ਼ਿਆਦਾ ਦਬਾਅ ਪੈ ਸਕਦਾ ਜੀ। ਮੈਨੂੰ ਮੈਨੂੰ ਹੁਣ ਫੋਨ ਕਰ ਰਹੇ ਨੇ ਜੀ ਵੀ ਆਉਣ ਨੂੰ, ਮੈਂ ਇਸੇ ਕਰਕੇ ਕੰਪਲੇਂਟ ਪਾਈ ਵੀ ਮੇਰਾ ਚੇਂਜ ਹੋ ਜੇ।
ਹਾਂ, ਇਹ ਸੀ ਸਾਡੇ ਨਾਲ ਸਰਦਾਰ ਹਰਪਾਲ ਸਿੰਘ, ਪਿੰਡ ਆਲਮਪੁਰ, ਜ਼ਿਲ੍ਹਾ ਪਟਿਆਲਾ, ਜਿਨ੍ਹਾਂ ਨੇ ਦੱਸਿਆ ਕਿਵੇਂ ਉਹਨਾਂ ਨਾਲ ਤਸ਼ੱਦਦ ਹੋਇਆ Punjab Vigilance Bureau ਦੇ ਦਫ਼ਤਰ 'ਚ, ਉਹਨਾਂ ਨਾਲ ਕਿਵੇਂ ਕੁੱਟਮਾਰ ਹੋਈ। ਕਿਸੇ ਜਾਲੀ ਸਰਟੀਫਿਕੇਟ ਦੇ ਕੇਸ ਦੀ ਇਨਵੈਸਟੀਗੇਸ਼ਨ ਦੇ ਦੌਰਾਨ ਇਹਨਾਂ ਨੂੰ ਕਿਸੇ ਤਰੀਕੇ ਨਾਲ ਜ਼ੋਰ ਪਵਾਉਣਾ ਚਾਹੁੰਦੇ ਸੀ ਬਈ ਇਹ ਪੂਰਾ ਜਿਹੜਾ ਹਿਸਟੋਰੀਕਲ ਜਿਹੜਾ ਕੇਸ ਹੈ ਜਾਲੀ ਸਰਟੀਫਿਕੇਟ ਦਾ, ਇਹ ਇਹਦੇ ਇਹਦੀ ਕੰਪਲੇਂਟ ਕਿਵੇਂ ਵਾਪਸ ਲਈ ਜਾਵੇ, ਹਰਪਾਲ ਸਿੰਘ ਦੇ ਥਰੂ ਜਿਹੜਾ ਕੰਪਲੇਨੈਂਟ ਨੂੰ ਜ਼ੋਰ ਲਾ ਕੇ ਕਿਵੇਂ ਵਾਪਸ ਇਹ ਇਹਨਾਂ ਨੂੰ ਪੈਸੇ ਰਿਸ਼ਵਤ ਦੇਣ ਦੀ ਵੀ ਕੋਸ਼ਿਸ਼ ਕੀਤੀ ਗਈ, ਪੰਜ ਲੱਖ ਰੁਪਇਆ ਰਿਸ਼ਵਤ ਦੇਣ ਦੀ, ਬਈ ਤੁਸੀਂ ਪੰਜ ਲੱਖ ਰੁਪਇਆ ਲੈ ਲਓ ਔਰ ਕੰਪਲੇਨੈਂਟ ਨੂੰ ਕਿਸੇ ਤਰੀਕੇ ਨਾਲ ਮਨਾਓ ਬਈ ਉਹ ਕੰਪਲੇਂਟ ਵਾਪਸ ਲਵੇ। ਜਿੱਥੇ ਤੱਕ ਕਹਾਣੀ ਹਰਪਾਲ ਸਿੰਘ ਦੀ ਹੈ, ਹਰਪਾਲ ਸਿੰਘ ਨੇ ਹੁਣ ਮੁੱਖ ਮੰਤਰੀ ਨੂੰ ਚਿੱਠੀ ਲਿਖੀ ਹੈ, ਜਿਹਦੇ ਬਾਅਦ ਉਹਨਾਂ ਨੇ ਇਨਕੁਆਰੀ ਉਸੇ ਮੋਹਾਲੀ ਜ਼ਿਲ੍ਹਾ ਪੁਲਿਸ ਨੂੰ ਮਾਰਕ ਕਰ ਦਿੱਤੀ ਕਿ ਜਿੱਥੇ ਦਾ ਅਫਸਰਾਂ ਦਾ ਨੈਟਵਰਕ ਜਿਹੜਾ ਹੈ ਇਹ ਜਾਲੀ ਸਰਟੀਫਿਕੇਟ ਦੇ ਅੰਡਰ ਸਕੈਨਰ ਆ, ਜਾਲੀ ਸਰਟੀਫਿਕੇਟ ਦੇ ਜਿਹੜਾ ਕੇਸ ਹੈ, ਇਸ ਕੇਸ ਨੂੰ ਲੈ ਕੇ ਬਹੁਤ ਹੀ ਇਸ ਕੇਸ ਨੂੰ ਲੈ ਕੇ ਸ਼ੱਕੀ ਜਿਹੜਾ ਰੋਲ ਜਿਹੜਾ ਹੈਗਾ ਸਾਰੇ ਮੋਹਾਲੀ ਜ਼ਿਲ੍ਹਾ ਪੁਲਿਸ ਦਾ ਉਸ ਝੂਠੇ ਸਰਟੀਫਿਕੇਟ ਦੇ ਕੇਸ 'ਚ ਹੈ। ਇਸ ਕਰਕੇ ਹਰਪਾਲ ਸਿੰਘ ਜੀ ਚਾਹੁੰਦੇ ਨੇ ਬਈ ਇਹਨਾਂ ਦੀ ਜਿਹੜੀ ਇਨਕੁਆਇਰੀ ਹੈ, ਜਿਹੜੀ ਇਹਨਾਂ ਨਾਲ ਕੁੱਟਮਾਰ ਹੋਈ ਹੈ, ਜਿਹੜਾ ਇਹਨਾਂ ਨਾਲ ਧੱਕਾ ਹੋਇਆ ਹੈ, ਉਹ ਇਨਕੁਆਇਰੀ ਬਾਹਰਲੇ ਜ਼ਿਲ੍ਹੇ ਤੋਂ ਕਰਾਈ ਜਾਵੇ। ਇੰਨੀ ਕੁ ਕਹਾਣੀ ਸੀ ਹਰਪਾਲ ਸਿੰਘ ਦੀ। ਤੁਸੀਂ ਆਪ ਦੇਖਿਆ ਇੱਕ ਮਿਸਾਲ ਕਿ ਪੰਜਾਬ ਪੁਲਿਸ, Punjab Vigilance Bureau ਕਿਵੇਂ ਧੱਕਾ ਹੋਇਆ ਔਰ ਕਿਵੇਂ ਧੱਕਾ ਕਰ ਸਕਦੀ ਹੈ। ਇਸ ਦੇ ਨਾਲ ਹੀ ਹਰਪਾਲ ਸਾਹਿਬ ਤੁਹਾਡਾ, ਹਰਪਾਲ ਸਿੰਘ ਜੀ ਤੁਹਾਡਾ ਅ, ਸਤਿ ਸ਼੍ਰੀ ਅਕਾਲ, ਧੰਨਵਾਦ ਤੁਸੀਂ ਆਏ, ਖੁੱਲ੍ਹ ਕੇ ਸਾਨੂੰ ਆਪਣੀ ਗੱਲਬਾਤ ਦੱਸੀ। ਜੇ ਤੁਹਾਨੂੰ ਇਹ ਗੱਲਬਾਤ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਕਰੋ, ਸਾਡੀ ਇਸ ਸਟੋਰੀ ਨੂੰ ਸ਼ੇਅਰ ਵੀ ਕਰੋ ਔਰ ਚੈਨਲ ਨੂੰ ਸਬਸਕ੍ਰਾਈਬ ਕਰੋ। ਮੈਂ ਹਾਂ Prabhjit Singh, Story Talk channel ਤੋਂ। ਸਤਿ ਸ਼੍ਰੀ ਅਕਾਲ, ਆਦਾਬ।